ਮਿਰਗੀ ਦਾ ਦੌਰਾ ਪੈ ਗਿਆ, ਇੱਕ ਹੁੰਦਾ ਟੈਂਪਰੇਚਰ ਹਾਈ ਹੋ ਕੇ ਬੰ- ਬੱਚਾ ਬੇਹੋਸ਼ ਹੋ ਗਿਆ। ਮੈਮ, ਕਾਰਨ ਕੀ ਹੈ ਦੋਨਾਂ ਦੇ ਵਿੱਚ ਤੇ ਕਿਉਂ ਹੁੰਦੇ ਨੇ ਇਹ ਦੋਨੋਂ?
ਦੇਖੋ, ਦੌਰੇ ਦੇ ਲੱਛਣ ਸੇਮ ਰਹਿੰਦੇ ਨੇ, ਜਿਹਦੇ ਵਿੱਚ ਬੱਚੇ ਦਾ ਬੇਹੋਸ਼ ਹੋਣਾ, ਬੱਚੇ ਦੀ ਅੱਖਾਂ ਦਾ ਉੱਪਰ ਚੜ੍ਹਨਾ, ਬੱਚੇ ਦੀ ਲੈਟਰਿਨ ਬਾਥਰੂਮ ਦਾ ਵਿੱਚ ਨਿਕਲਣਾ, ਬੱਚੇ ਦੇ ਹੱਥ ਪੈਰ ਮੁੜਨੇ। ਬਸ ਇਸ ਦੇ ਵਿੱਚ ਕਾਰਨ ਇਹ ਹੁੰਦਾ ਕਿ ਜਿਹੜੇ ਛੋਟੇ ਬੱਚਿਆਂ 'ਚ ਅਸੀਂ ਫਿਬਰਾਈਲ ਸੀਜ਼ਰ ਲੈ ਕੇ ਚੱਲਦੇ ਹਾਂ, ਉਹਦੇ 'ਚ ਏਜ ਗਰੁੱਪ ਛੇ ਮੰਥ ਤੋਂ ਛੇ ਈਅਰ ਹੁੰਦੀ ਹੈ। ਕਾਰਨ ਉਹਦਾ ਇੱਕਦਮ ਟੈਂਪਰੇਚਰ ਵਧਣ ਕਰਕੇ ਹੁੰਦਾ, ਜਿਹਦਾ ਮੈਂ ਤੁਹਾਨੂੰ ਦੱਸਿਆ ਕਿ ਜੈਨੇਟਿਕ ਵੇਰੀਏਸ਼ਨਸ ਹੁੰਦੀਆਂ ਨੇ, ਜੀਨ ਦੇ ਵਿੱਚ ਚੇਂਜਸ ਹੁੰਦੀਆਂ, ਜਿਹਦੇ ਕਰਕੇ ਉਹ ਪ੍ਰੈਜ਼ੈਂਟ ਕਰਦਾ। ਬੱਚਿਆਂ ਦੇ ਯੂਜ਼ਲੀ ਜਿਵੇਂ ਮਦਰ ਸਾਡੇ ਕੋਲ ਆਉਂਦੀਆਂ ਨੇ, ਸਾਨੂੰ ਕਈ ਵਾਰੀ ਕੰਪਲੇਂਟ ਕਰਦੀ ਹੈ ਕਿ ਜੀ ਦੇਖੋ, ਬੱਚੇ ਦਾ ਮੱਥਾ ਗਰਮ ਰਹਿੰਦਾ ਹੈ ਨਾ। ਉਹਦੇ ਵਿੱਚ ਅਸੀਂ ਉਹਨਾਂ ਨੂੰ ਇਹ ਸਮਝਾਈਦਾ, ਮੱਥਾ ਹਰ ਇੱਕ ਬੱਚੇ ਦਾ ਗਰਮ ਹੁੰਦਾ, ਕਿਉਂਕਿ ਬੱਚੇ ਦਾ ਜਿਹੜਾ ਹੀਟ ਲਾਸ ਹੁੰਦਾ, ਉਹ ਥਰੂ ਹੈੱਡ ਹੁੰਦਾ। ਉਹਦੇ ਵਿੱਚ ਅਸੀਂ ਸਮਝਾਈਦਾ ਕਿ ਜਦ ਵੀ ਤੁਹਾਨੂੰ ਲੱਗੇ ਟੈਂਪਰੇਚਰ ਆ, ਹਮੇਸ਼ਾ ਇਹਨੂੰ ਡਾਕੂਮੈਂਟ ਕਰਨਾ, ਥਰਮਾਮੀਟਰ ਲਗਾ ਕੇ ਇੱਕ ਮਿੰਟ ਰੱਖ ਕੇ ਟੈਂਪਰੇਚਰ ਨੋਟ ਕਰਨਾ, ਅਦਰਵਾਈਜ਼ ਬੱਚਿਆਂ ਦਾ ਮੱਥਾ ਗਰਮ ਨਾਰਮਲੀ ਹੁੰਦਾ।
ਕਿਉਂਕਿ ਕਿ ਖੇਡਦਾ ਖੇਡਦਾ ਬੱਚਾ ਬੇਹੋਸ਼ ਹੋ ਜਾਂਦਾ ਹੈ, ਗਰਦਨ ਪੂਰੀ ਪਿੱਛੇ ਨੂੰ ਡਾਲ ਪਾ ਲੈਂਦਾ ਆਪਣੀ ਤੇ ਅੱਖਾਂ ਉੱਪਰ ਚੜਾ ਲੈਂਦਾ ਹੈ। ਇਹਨੂੰ ਕੀ ਕਹਿੰਦੇ ਤੇ ਕਾਰਨ ਕੀ ਹੈ, ਕਿਉਂ ਇਸ ਤਰੀਕੇ ਦੇ ਬੱਚੇ ਨੂੰ ਜਿਹੜੀ ਦਿੱਕਤ ਹੋ ਰਹੀ ਹੈ?
ਦੇਖੋ, ਫਿਬਰਾਈਲ ਸੀਜ਼ਰ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ, ਪ੍ਰੈਜੈਂਟੇਸ਼ਨ ਸੇਮ ਰਹਿੰਦੀ ਹੈ, ਸਾਰੇ ਦੌਰੇ ਦੀ ਪ੍ਰੈਜੈਂਟੇਸ਼ਨ ਸੇਮ ਹੁੰਦੀ ਹੈ। ਫਿਬਰਾਈਲ ਸੀਜ਼ਰ ਬਾਕੀ ਦੌਰਾਂ ਨਾਲੋਂ ਅਲੱਗ ਕਿਉਂ ਆ? ਉਹਦੇ ਵਿੱਚ ਇਹੀ ਹੈ ਕਿ ਬੱਚਾ ਬਾਅਦ ਚ ਤਕਰੀਬਨ ਨਾਰਮਲ ਹੁੰਦਾ।
ਬੱਚਾ ਸੋ ਰਿਹਾ, ਸੋਤੇ ਸੋਤੇ ਕੀ ਹੁੰਦਾ ਉਹਨੂੰ, ਮਤਲਬ ਕਿ ਇੱਕ ਜ਼ੋਰ ਦੀ ਰੋਣ ਦੇ ਬਾਅਦ ਉਹ ਬੇਹੋਸ਼ ਹੋ ਜਾਂਦਾ, ਮੂੰਹ ਮੁੜ ਕੇ ਉਹਦੇ ਮੂੰਹ 'ਚ ਝਾਗ ਨਿਕਲਣੇ ਸਟਾਰਟ ਹੋ ਜਾਂਦੇ। ਮੈਮ, ਇਹ ਵੀ ਸੇਮ ਹੀ ਹੈ ਕਿ ਇਹ ਡਿਫਰੈਂਟ ਹੈ ਕੁਝ?
ਜਦ ਵੀ ਦੌਰਾ ਪੈਂਦਾ, ਦੌਰੇ ਦੇ ਇੱਕ ਔਰਾ ਫੇਜ਼ ਬੋਲਦੇ ਹਾਂ ਆਪਾਂ, ਜਿਹੜਾ ਦੌਰਾ ਤੋਂ ਪਹਿਲਾਂ ਹੁੰਦਾ। ਕਈ ਬੱਚੇ ਜਿਹੜੇ ਬੜੇ ਹੁੰਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਘਬਰਾਹਟ ਹੋਣੀ, ਛਾਤੀ ਜਕੜਨ ਹੋਣੀ, ਪਸੀਨਾ ਆਉਣਾ, ਉਹਨਾਂ ਨੂੰ ਮਹਿਸੂਸ ਹੋਣ ਲੱਗ ਜਾਂਦਾ ਵੀ ਉਹਨਾਂ ਨਾਲ ਕੁਝ ਗਲਤ ਹੋ ਰਿਹਾ।
ਜੇਕਰ ਤੁਹਾਡੇ ਕੋਲ ਇਸ ਕੰਡੀਸ਼ਨ ਦੇ ਵਿੱਚ ਬੱਚਾ ਆਂਦਾ, ਕਿੰਨੇ ਟਾਈਮ ਤੱਕ ਤੁਸੀਂ ਆਪਣੇ ਕੋਲ ਰੱਖਦੇ ਹੋ, ਕਿੰਨੇ ਟਾਈਮ ਤੱਕ ਉਹਨੂੰ ਜਿਹੜਾ ਠੀਕ ਪ੍ਰੋਪਰ ਠੀਕ ਕਰਕੇ ਉਹਦੇ ਘਰ ਭੇਜਣ ਦੀ ਜਿਹੜੀ ਤਿਆਰੀ ਤੁਹਾਡੇ ਵੱਲੋਂ ਕੀਤੀ ਜਾਂਦੀ ਹੈ?
ਦੇਖੋ, ਸਾਡੇ ਕੋਲ ਜਦ ਬੱਚਾ ਆਉਂਦਾ, ਅਸੀਂ ਸਭ ਤੋਂ ਪਹਿਲਾਂ ਉਹਦੀ ਚੰਗੀ ਤਰ੍ਹਾਂ ਹਿਸਟਰੀ ਲਈਦੀ ਹੈ। ਉਹ ਹਿਸਟਰੀ ਤੋਂ ਹੀ ਤੁਹਾਨੂੰ ਸੱਤਰ ਅੱਸੀ ਪਰਸੈਂਟ ਪਤਾ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ this is just a simple case of febrile seizure, ਜਾਂ ਕਈ ਵਾਰ ਦਿਮਾਗ ਦਾ ਇੱਕ ਸਕੈਨ ਵਗੈਰਾ ਕਰਾਉਣ ਦੀ ਲੋੜ ਪੈਂਦੀ, ਅਸੀਂ ਉਹ ਕਰਵਾਉਂਦੇ ਹਾਂ। ਸੱਤਰ ਅੱਸੀ ਪਰਸੈਂਟ ਕੇਸਿਸ 'ਚ ਵੈਸੇ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮੱਲੀ। ਜੇਕਰ ਤੁਹਾਡੇ ਘਰ ਵਿੱਚ ਛੋਟਾ ਬੱਚਾ ਹੈ, ਜੇਕਰ ਤੁਹਾਡੇ ਛੋਟੇ ਬੱਚੇ ਨੂੰ ਇਸ ਤਰੀਕੇ ਦੀ ਦਿੱਕਤ ਹੋ ਰਹੀ ਹੈ, ਯਾਨੀ ਕਿ ਜਿਹੜੇ ਆਪਾਂ ਕਹਿ ਸਕਦੇ ਕਿ ਦੌਰਾ ਪੈ ਰਿਹਾ ਜਾਂ ਫਿਰ ਅਚਾਨਕ ਤੋਂ ਟੈਂਪਰੇਚਰ ਹਾਈ ਹੋਣ ਦੇ ਕਾਰਨ ਬੇਹੋਸ਼ ਹੋ ਗਿਆ, ਤਾਂ ਇਹ ਖਬਰ ਜਿਹੜੀ ਹੈ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਹੈ। ਤੇ ਅੱਜ ਸਾਡੇ ਨਾਲ ਡਾਕਟਰ ਰੇਨੂ ਗੁਪਤਾ ਜੀ ਮੌਜੂਦ ਨੇ, ਜਿਹਦੇ ਕਿ ਆਪਾਂ ਗੱਲ ਕਰਾਂਗੇ ਬੱਚਿਆਂ ਨੂੰ ਇਸ ਤਰੀਕੇ ਦੀ ਦਿੱਕਤ ਕਿਉਂ ਆ ਰਹੀ ਹੈ, ਕਾਰਨ ਕੀ ਹੈ। ਮੈਮ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਆਹ ਦਿੱਕਤ ਦੀ ਆਪਾਂ ਗੱਲ ਕਰੀਏ ਕਿ ਛੋਟੀ ਉਮਰ ਦੇ ਵਿੱਚ, ਯਾਨੀ ਕਿ ਛੇ ਮਹੀਨੇ ਤੋਂ ਲੈ ਕੇ ਛੇ ਸਾਲ ਦੇ ਉਮਰ ਦੇ ਬੱਚਿਆਂ ਦੇ ਵਿੱਚ ਇਹ ਦੌਰੇ ਦੀ ਬਿਮਾਰੀ ਕਿਉਂ ਪਾਈ ਜਾ ਰਹੀ ਹੈ, ਕਾਰਨ ਕੀ ਹੈ?
ਦੇਖੋ, ਜਿਹੜੇ ਛੇ ਮਹੀਨੇ ਤੋਂ ਲੈ ਕੇ ਛੇ ਸਾਲ ਦੇ ਬੱਚਿਆਂ 'ਚ ਅਸੀਂ ਦੌਰਾ, ਦਿਮਾਗੀ ਦੌਰਾ ਬੁਖਾਰ ਵਧਣ ਨਾਲ ਕਹਿੰਦੇ ਆ, ਇਹਦੇ ਹਜੇ ਤੱਕ ਪਾਰਟਿਕੂਲਰ ਕਾਰਨ ਕੋਈ ਨਹੀਂ ਮਿਲਿਆ। ਜੈਨੇਟਿਕ ਡਿਸਟਰਬੈਂਸ ਕਈ ਵਾਰੀ ਬੋਲਦੇ ਆ, ਜੈਨੇਟਿਕ ਜੀਨਸ 'ਚ ਵੇਰੀਏਸ਼ਨਸ ਹੁੰਦੀਆਂ ਨੇ।
ਸਾਡੇ ਕੋਲ ਜਿਹੜੇ ਬੱਚੇ ਇਸ ਤਰ੍ਹਾਂ ਦੇ ਪ੍ਰੈਜ਼ੈਂਟ ਕਰਦੇ ਨੇ, ਉਹਨਾਂ 'ਚ ਅਸੀਂ ਪਹਿਲਾਂ ਬਾਕੀ ਚੀਜ਼ਾਂ ਦਾ ਕਾਰਨ ਰੂਲ ਆਊਟ ਕਰੀਦਾ। ਅਗਰ ਸਾਨੂੰ ਲੱਗਦਾ ਕਿ ਹੋਰ ਕੋਈ ਕਾਰਨ ਨਹੀਂ ਹੈ, ਤਾਂ ਅਸੀਂ ਉਸਨੂੰ ਫਿਬਰਾਈਲ ਸੀਜ਼ਰ ਲੇਬਲ ਕਰਦੇ ਹਾਂ।
ਹੂੰ ਹੂੰ ਤੇ ਮੈਮ, ਦੱਸੋਗੇ ਕਿ ਇੱਕ ਦੌਰਾ ਹੁੰਦਾ ਆ ਕਿ ਹਾਂ ਮਿਰਗੀ ਦਾ ਦੌਰਾ ਪੈ ਗਿਆ, ਇੱਕ ਹੁੰਦਾ ਟੈਂਪਰੇਚਰ ਹਾਈ ਹੋ ਕੇ ਬੰ- ਬੱਚਾ ਬੇਹੋਸ਼ ਹੋ ਗਿਆ। ਮੈਮ, ਕਾਰਨ ਕੀ ਹੈ ਦੋਨਾਂ ਦੇ ਵਿੱਚ ਤੇ ਕਿਉਂ ਹੁੰਦੇ ਨੇ ਇਹ ਦੋਨੋਂ?
ਦੇਖੋ, ਦੌਰੇ ਦੇ ਲੱਛਣ ਸੇਮ ਰਹਿੰਦੇ ਨੇ, ਜਿਹਦੇ ਵਿੱਚ ਬੱਚੇ ਦਾ ਬੇਹੋਸ਼ ਹੋਣਾ, ਬੱਚੇ ਦੇ ਅੱਖਾਂ ਦਾ ਉੱਪਰ ਚੜ੍ਹਨਾ, ਬੱਚੇ ਦੀ ਲੈਟਰਿਨ ਬਾਥਰੂਮ ਦਾ ਵਿੱਚ ਨਿਕਲਣਾ, ਬੱਚੇ ਦੇ ਹੱਥ ਪੈਰ ਮੁੜਨੇ। ਜਿਹੜਾ ਵੀ ਕੋਈ ਸੀਜ਼ਰ ਹੁੰਦਾ, ਇਸ ਤਰ੍ਹਾਂ ਹੀ ਪ੍ਰੈਜ਼ੈਂਟ ਕਰਦਾ, ਜਾਂ ਉਹ ਜਨਰਲਾਈਜ਼ ਹੁੰਦਾ, ਸਾਰੀ ਬੋਡੀ ਦਾ ਅਕੜਾਉਣਾ, ਜਾਂ ਇੱਕ ਸਾਈਡ ਦਾ ਅਕੜਾਉਣਾ। ਬਸ ਇਸ ਦੇ ਵਿੱਚ ਕਾਰਨ ਇਹ ਹੁੰਦਾ ਕਿ ਜਿਹੜੇ ਛੋਟੇ ਬੱਚਿਆਂ 'ਚ ਅਸੀਂ ਫਿਬਰਾਈਲ ਸੀਜ਼ਰ ਲੈ ਕੇ ਚੱਲਦੇ ਹਾਂ, ਉਹਦੇ 'ਚ ਏਜ ਗਰੁੱਪ ਸਿਕਸ ਮੰਥ ਤੋਂ ਸਿਕਸ ਈਅਰ ਹੁੰਦੀ ਹੈ। ਕਾਰਨ ਉਹਦਾ ਇੱਕਦਮ ਟੈਂਪਰੇਚਰ ਵਧਣ ਕਰਕੇ ਹੁੰਦਾ, ਜਿਹਦਾ ਮੈਂ ਤੁਹਾਨੂੰ ਦੱਸਿਆ ਕਿ ਜੈਨੇਟਿਕ ਵੇਰੀਏਸ਼ਨਸ ਹੁੰਦੀਆਂ ਨੇ, ਜੀਨ ਦੇ ਵਿੱਚ ਚੇਂਜਸ ਹੁੰਦੀਆਂ, ਜਿਹਦੇ ਕਰਕੇ ਉਹ ਪ੍ਰੈਜ਼ੈਂਟ ਕਰਦਾ।
ਜੀ, ਤੇ ਮੈਮ, ਆਪਾਂ ਦੇਖਦੇ ਹਾਂ ਕਿ ਜਦੋਂ ਟੈਂਪਰੇਚਰ ਹਾਈ ਹੁੰਦਾ, ਬੱਚੇ ਦਾ ਸਿਰਫ ਹੈਡ ਹੀ ਜਿਹੜਾ ਹੈ, ਮੱਥਾ ਜਿਹੜਾ ਗਰਮ ਰਹਿੰਦਾ ਆ, ਪਰ ਹੱਥ ਪੈਰ ਦੀ ਮੈਂ ਗੱਲ ਕਰਾਂ ਬਿਲਕੁਲ ਠੰਡਾ ਰਹਿੰਦਾ ਤੇ ਜਿਹੜੇ ਕਿ ਵਾਈਬ੍ਰੇਟਿੰਗ ਕਰਦੇ ਆ, ਯਾਨੀ ਕਿ ਕੰਬਣਾ ਆਪਾਂ ਕਹਿ ਸਕਦੇ, ਕੰਬਦੇ ਆ ਬੱਚਾ, ਜਿਸ ਤਰੀਕੇ ਨਾਲ ਉਹਦਾ ਮੂੰਹ ਵੀ ਜਿਹੜਾ ਟੇਢਾ ਹੋ ਜਾਂਦਾ, ਇਹ ਵੀ ਇਹਦਾ ਹੀ ਪਾਰਟ ਹੈ?
ਹਾਂ, ਦੇਖੋ, ਇਹਦੇ ਵਿੱਚ ਕੀ ਹੁੰਦਾ, ਬੱਚਿਆਂ ਦੇ ਯੂਜ਼ਲੀ ਜਿਵੇਂ ਮਦਰ ਸਾਡੇ ਕੋਲ ਆਉਂਦੀਆਂ ਨੇ, ਸਾਨੂੰ ਕਈ ਵਾਰੀ ਕੰਪਲੇਂਟ ਕਰਦੀ ਹੈ ਕਿ ਜੀ ਦੇਖੋ, ਬੱਚੇ ਦਾ ਮੱਥਾ ਗਰਮ ਰਹਿੰਦਾ ਹੈ ਨਾ।
ਹੂੰ
ਉਹਦੇ ਵਿੱਚ ਅਸੀਂ ਉਹਨਾਂ ਨੂੰ ਇਹ ਸਮਝਾਈਦਾ, ਮੱਥਾ ਹਰ ਇੱਕ ਬੱਚੇ ਦਾ ਗਰਮ ਹੁੰਦਾ, ਕਿਉਂਕਿ ਬੱਚੇ ਦਾ ਜਿਹੜਾ ਹੀਟ ਲਾਸ ਹੁੰਦਾ, ਉਹ ਥਰੂ ਹੈੱਡ ਹੁੰਦਾ।
ਹੂੰ
ਇਸ ਲਈ ਉਹ ਅਸੀਂ ਕਈ ਵਾਰ ਪੁੱਛਦੇ ਹਾਂ ਕਿ ਟੈਂਪਰੇਚਰ ਚੈੱਕ ਕੀਤਾ?
ਹੂੰ
ਉਹ ਸਾਨੂੰ ਕਹਿੰਦੇ, ਨਹੀਂ ਜੀ, ਟੈਂਪਰੇਚਰ ਨਹੀਂ ਚੈੱਕ ਕੀਤਾ, ਮੱਥੇ ਹੱਥ ਲਾ ਕੇ ਦੇਖਿਆ ਸੀ ਕਿ ਮੱਥਾ ਗਰਮ ਸੀ, ਹੈ ਨਾ।
ਹੂੰ ਹੂੰ
ਪਰ ਉਹਦੇ 'ਚ ਅਸੀਂ ਸਮਝਾਈਦਾ ਕਿ ਜਦ ਵੀ ਤੁਹਾਨੂੰ ਲੱਗੇ ਟੈਂਪਰੇਚਰ ਆ, ਹਮੇਸ਼ਾ ਇਹਨੂੰ ਡਾਕੂਮੈਂਟ ਕਰਨਾ, ਥਰਮਾਮੀਟਰ ਲਗਾ ਕੇ ਇੱਕ ਮਿੰਟ ਰੱਖ ਕੇ ਟੈਂਪਰੇਚਰ ਨੋਟ ਕਰਨਾ, ਅਦਰਵਾਈਜ਼ ਬੱਚਿਆਂ ਦਾ ਮੱਥਾ ਗਰਮ ਨਾਰਮਲੀ ਹੁੰਦਾ।
ਹੂੰ ਤੇ ਮੈਮ, ਕਿਸ ਤਰੀਕੇ ਨਾਲ ਆਪਣੇ ਬੱਚੇ ਦਾ ਜਿਹੜਾ ਹੈ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਬਿਮਾਰੀ ਦੀ ਆਪਾਂ ਕਹਿ ਸਕਦੇ ਹਾਂ ਕਾਫੀ ਜ਼ਿਆਦਾ ਵੇਖਣ ਨੂੰ ਮਿਲ ਰਹੀ ਹੈ?
ਇਹ ਜਿਹੜੀ ਚੀਜ਼ਾਂ ਜਿਵੇਂ ਫਿਬਰਾਈਲ ਸੀਜ਼ਰ ਦੀ ਆਪਾਂ ਪਾਰਟਿਕੂਲਰਲੀ ਗੱਲ ਕਰੀਏ, ਇਹਦੇ ਲਈ ਅਸੀਂ ਐਜ਼ ਸੱਚ ਕੋਈ ਪਾਰਟਿਕੂਲਰ ਇਲਾਜ ਨਹੀਂ ਹੈ।
ਹੂੰ
ਪੇਰੈਂਟਸ ਨੂੰ ਅਸੀਂ ਰੀਅਸ਼ੋਰ ਕਰਦੇ ਹਾਂ ਕਿ ਬੱਚੇ ਨੂੰ ਜਦ ਵੀ ਤੁਹਾਨੂੰ ਬੁਖਾਰ ਲੱਗਦਾ, ਹਮੇਸ਼ਾ ਡਾਕੂਮੈਂਟ ਕਰੋ, ਡਾਕੂਮੈਂਟ ਕਰਕੇ ਪੈਰਾਸੀਟਾਮੋਲ ਦਿਓ।
ਹੂੰ
ਅਗਰ ਬੱਚੇ ਨੂੰ ਬਾਈ ਚਾਂਸ ਬੁਖਾਰ ਵਧਣ ਦੇ ਨਾਲ ਦੌਰਾ ਪੈ ਰਿਹਾ, ਤਾਂ ਅਸੀਂ ਇੱਕ ਸਪਰੇਅ ਐਡਵਾਈਸ ਕਰੀਦਾ, ਜਿਹਨੂੰ ਮਿਡਾਜ਼ ਮਿਡਾਜ਼ੋਲਾਮ ਸਪਰੇਅ ਕਹਿੰਦੇ ਆ, ਜਿਹਦੇ ਨਾਲ ਪੇਰੈਂਟਸ ਨੱਕ ਦੇ ਥਰੂ ਬੱਚੇ ਨੂੰ ਦਵਾਈ ਪਾਉਂਦੇ ਨੇ ਅਤੇ ਦ ਦੌਰਾ ਕੰਟਰੋਲ ਹੋ ਜਾਂਦਾ।
ਹੂੰ ਹੂੰ ਹੂੰ
ਇਹਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਘਰ ਹੀ ਰਹਿਣਾ, ਸਿਰਫ ਉਸ ਟਾਈਮ ਲਈ ਤੁਸੀਂ ਦੌਰਾ ਕੰਟਰੋਲ ਕਰਕੇ ਬੱਚੇ ਨੂੰ ਚੈੱਕ ਜ਼ਰੂਰ ਕਰਾਉਣਾ ਆਉਣਾ, ਕਿ ਹਰ ਵਾਰੀ ਕਾਰਨ ਫਿਬਰਾਈਲ ਸੀਜ਼ਰ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਉਹਦੇ ਲਈ ਅਸੀਂ ਬਾਕੀ ਦਿਮਾਗੀ ਦੌਰੇ ਦੇ ਕਾਰਨ ਰੂਲ ਆਊਟ ਕਰਨੇ ਹੁੰਦੇ ਆ।
ਜੀ ਮੈਮ, ਦੱਸੋਗੇ ਕਿ ਖੇਡਦਾ ਖੇਡਦਾ ਬੱਚਾ ਬੇਹੋਸ਼ ਹੋ ਜਾਂਦਾ ਹੈ, ਗਰਦਨ ਪੂਰੀ ਪਿੱਛੇ ਨੂੰ ਡਾਲ ਪਾ ਲੈਂਦਾ ਆਪਣੀ ਤੇ ਅੱਖਾਂ ਉੱਪਰ ਚੜਾ ਲੈਂਦਾ, ਇਹਨੂੰ ਕੀ ਕਹਿੰਦੇ ਤੇ ਕਾਰਨ ਕੀ ਹੈ, ਕਿਉਂ ਇਸ ਤਰੀਕੇ ਦੇ ਬੱਚੇ ਨੂੰ ਜਿਹੜੀ ਦਿੱਕਤ ਹੋ ਰਹੀ ਹੈ?
ਦੇਖੋ, ਫਿਬਰਾਈਲ ਸੀਜ਼ਰ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ, ਪ੍ਰੈਜੈਂਟੇਸ਼ਨ ਸੇਮ ਰਹਿੰਦੀ ਹੈ, ਸਾਰੇ ਦੌਰੇ ਦੀ ਪ੍ਰੈਜੈਂਟੇਸ਼ਨ ਸੇਮ ਹੁੰਦੀ ਹੈ। ਫਿਬਰਾਈਲ ਸੀਜ਼ਰ ਬਾਕੀ ਦੌਰਿਆਂ ਨਾਲੋਂ ਅਲੱਗ ਕਿਉਂ ਆ? ਉਹਦੇ ਵਿੱਚ ਇਹੀ ਹੈ ਕਿ ਬੱਚਾ ਬਾਅਦ 'ਚ ਤਕਰੀਬਨ ਨੋਰਮਲ ਹੁੰਦਾ।
ਹੂੰ
ਇਹੀ ਇਹਨੂੰ ਇਸ ਇਸ ਚੀਜ਼ ਨੂੰ ਬਾਕੀ ਦਿਮਾਗੀ ਦੌਰੇ ਦੇ ਕਾਰਨ ਤੋਂ ਰੂਲ ਆਊਟ ਕਰਦਾ, ਮਤਲਬ ਸੈਪਰੇਟ ਕਰਦਾ। ਉਹਦੇ 'ਚ ਬੱਚਾ ਦੌਰੇ ਤੋਂ ਬਾਅਦ ਬਿਲਕੁਲ ਨੋਰਮਲ ਹੋ ਜਾਂਦਾ।
ਅੱਛਾ ਮੈਮ, ਇਹ ਚੀਜ਼ ਵੀ ਆਪਾਂ ਵੇਖਣ ਨੂੰ ਮਿਲੀ ਹੈ, ਕਿਉਂਕਿ ਆਪਾਂ ਲਾਈਵ ਹੀ ਦੇਖੀ ਹੈ ਇਹ ਚੀਜ਼ ਤਾਂ, ਕਿ ਬੱਚਾ ਸੋ ਰਿਹਾ, ਸੋਤੇ ਸੋਤੇ ਕੀ ਹੁੰਦਾ ਉਹਨੂੰ ਮਤਲਬ ਕਿ ਇੱਕ ਜ਼ੋਰ ਦੀ ਰੋਣ ਦੇ ਬਾਅਦ ਉਹ ਬੇਹੋਸ਼ ਹੋ ਜਾਂਦਾ, ਮੂੰਹ ਮੁੜ ਕੇ ਉਹਦੇ ਮੂੰਹ 'ਚ ਝਾਗ ਨਿਕਲਣੇ ਸਟਾਰਟ ਹੋ ਜਾਂਦੇ। ਮੈਮ, ਇਹ ਵੀ ਸੇਮ ਹੀ ਹੈ ਕਿ ਇਹ ਡਿਫਰੈਂਟ ਹੈ ਕੁਛ?
ਨਹੀਂ, ਦੇਖੋ, ਸ- ਅ, ਜਦ ਵੀ ਦੌਰਾ ਪੈਂਦਾ, ਦੌਰੇ ਦੇ ਇੱਕ ਔਰਾ ਫੇਜ਼ ਬੋਲਦੇ ਹਾਂ ਆਪਾਂ, ਜਿਹੜਾ ਦੌਰਾ ਤੋਂ ਪਹਿਲਾਂ ਹੁੰਦਾ। ਕਈ ਬੱਚੇ ਜਿਹੜੇ ਬੜੇ ਹੁੰਦੇ ਨਾ, ਉਹਨਾਂ ਨੂੰ ਥੋੜ੍ਹਾ ਜਿਹਾ ਘਬਰਾਹਟ ਹੋਣੀ, ਛਾਤੀ ਜਕੜਨ ਹੋਣੀ, ਪਸੀਨਾ ਆਉਣਾ, ਉਹਨਾਂ ਨੂੰ ਮਹਿਸੂਸ ਹੋਣ ਲੱਗ ਜਾਂਦਾ ਵੀ ਉਹਨਾਂ ਨਾਲ ਕੁਝ ਗਲਤ ਹੋ ਰਿਹਾ। ਛੋਟੇ ਬੱਚਿਆਂ 'ਚ ਇੰਨਾ ਨਹੀਂ ਉਹਨਾਂ ਨੂੰ ਪਤਾ ਹੁੰਦਾ ਕਿਉਂਕਿ ਏਜ ਛੋਟੀ ਹੁੰਦੀ ਹੈ। ਸਿੰਪਟਮਸ ਉਹੀ ਹੁੰਦੇ ਨੇ, ਮਤਲਬ ਜੇ ਆਪਾਂ ਕਹੀਏ ਬੱਚਾ ਰੋਂਦਾ ਹੈ ਨਾ, that will be a pre movement phase, ਜਿਹਨੂੰ ਔਰਾ ਕਹਿੰਦੇ ਆ, ਤੇ ਨਾਲ ਬੱਚੇ ਦੇ ਉਸ ਤੋਂ ਬਾਅਦ ਸ਼- ਅ, ਸਰੀਰ ਦੇ ਵਿੱਚ ਜਿਹੜੇ ਅ, ਹਿੱਲਣਾ, ਜਿਹਨੂੰ ਮੂਵਮੈਂਟਸ ਕਹਿੰਦੇ ਨੇ, ਉਹ ਫਿਰ ਸ਼ੁਰੂ ਹੁੰਦੀਆਂ ਨੇ। ਇਹ ਟਾਈਪਸ, ਮਤਲਬ ਪ੍ਰੈਜੈਂਟੇਸ਼ਨ ਇਸ ਤਰ੍ਹਾਂ ਹੈ।
ਤੇ ਮੈਂ ਮੂੰਹ ਦੇ ਵਿੱਚ ਝਾਗ ਆਣਾ, ਕਿਉਂਕਿ ਕਈਆਂ ਨੂੰ ਤਾਂ ਐਂ ਲੱਗਦਾ ਕਿ ਸਾਡੇ ਬੱਚੇ ਨੂੰ ਕਿਸੇ ਚੀਜ਼ ਨੇ ਕੱਟ ਲਿਆ ਤਾਂ ਕਰਕੇ ਮੂੰਹ 'ਚ ਝਾਗ ਆ ਰਹੇ ਨੇ, ਜਾਂ ਫਿਰ ਬੱਚਾ ਬੇਹੋਸ਼ ਹੋ ਗਿਆ ਕਿ ਕਿਤੇ ਨਾ ਕਿਤੇ ਕੁਝ ਹਾਦਸਾ ਤਾਂ ਨਹੀਂ ਹੋ ਗਿਆ।
ਹਮ, ਨਹੀਂ ਨਹੀਂ, ਇਹ ਇਸ ਤਰ੍ਹਾਂ ਹੀ ਹੈ, ਪ੍ਰੈਜੈਂਟੇਸ਼ਨ ਹੀ ਇਸ ਤਰ੍ਹਾਂ ਹੁੰਦੀ ਹੈ ਕਿ ਮੂੰਹ ਚੋਂ ਝੱਗ ਨਿਕਲਣਾ, ਬੱਚੇ ਦੇ ਇੱਕ ਟੱਕ ਦੇਖਣਾ, ਬੱਚੇ ਦੇ ਲੈਟਰਿਨ ਬਾਥਰੂਮ ਦੇ ਵਿੱਚ ਨਿਕਲਣਾ, ਇਹ ਪ੍ਰੈਜੈਂਟੇਸ਼ਨ ਹੀ ਹੈ ਦੌਰੇ ਦੀ।
ਤੇ ਕਿਸ ਤਰੀਕੇ ਨਾਲ ਮੈਮ ਬੱਚਿਆਂ ਦਾ ਧਿਆਨ ਰੱਖਣਾ ਜ਼ਰੂਰੀ ਹੈ? ਕਿਉਂਕਿ ਆਪਾਂ ਸਾਨੂੰ ਲੱਗਦਾ ਹੈ ਕਿ ਅ, ਜਿਹੜਾ ਟੈਂਪਰੇਚਰ ਹੈ ਉਹ ਦੇਖਦੇ ਰਹਿਣਾ ਚਾਹੀਦਾ। ਜੇਕਰ ਜ਼ਿਆਦਾ ਟੈਂਪਰੇਚਰ ਹੈ, ਫਿਰ ਉਹਨੂੰ ਜਿਹੜਾ ਕਿ ਪੱਟੀਆਂ ਰੱਖਦੇ ਜਾਂ ਫਿਰ doctor ਦੀ ਸਲਾਹ ਜਿਹੜੀ ਹੈ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਇਹਦੇ ਵਿੱਚ ਅਸੀਂ ਦੇਖੋ ਹਰ ਵਾਰੀ ਇਹ ਐਡਵਾਈਸ ਕਰੀਦਾ ਹੈ ਕਿ ਜੇ ਤੁਹਾਨੂੰ ਲੱਗਦਾ ਹੈ, ਪਹਿਲੀ ਗੱਲ ਤਾਂ ਫੀਵਰ ਡਾਕੂਮੈਂਟ ਕਰੋ। ਜੇ ਫੀਵਰ ਤੁਹਾਨੂੰ ਲੱਗਦਾ ਹੈ ਬੱਚੇ ਨੂੰ, ਤੁਸੀਂ ਇੱਕ ਸੌ ਦੋ, ਇੱਕ ਸੌ ਤਿੰਨ ਤੋਂ ਉੱਪਰ ਜਾ ਰਿਹਾ, ਆਪਾਂ ਪੱਟੀ ਐਡਵਾਈਸ ਕਰਦੀ ਹੈ, ਬਟ ਠੰਡੇ ਪਾਣੀ ਦੀ ਨਹੀਂ ਕਰੀ, ਟੈਪ ਵਾਟਰ, ਜਿਹਨੂੰ ਤੁਸੀਂ ਲੁਕ ਵਾਰਮ ਜਾਂ ਟੈਪ ਵਾਟਰ ਦੀ ਹੀ ਪੱਟੀ ਕਰਾਈ ਦੀ ਹੈ, ਠੰਡੇ ਦੀ ਨਹੀਂ, ਬਰਫ਼ ਦੀ ਨਹੀਂ ਕੋਈ ਇਸ ਤਰ੍ਹਾਂ ਹੁੰਦੀ। ਤੁਸੀਂ ਪੈਰਾਸੀਟਾਮੋਲ ਦਿਓ, ਪੈਰਾਸੀਟਾਮੋਲ ਦਵਾਈ ਦਿੰਦੇ ਹੀ ਅੱਧੇ ਪੌਣੇ ਘੰਟੇ 'ਚ ਬੁਖਾਰ ਉਤਰਨਾ ਸ਼ੁਰੂ ਹੋ ਜਾਂਦਾ। ਬਟ ਇੱਕ ਮੇਰੀ ਸਲਾਹ ਇਹ ਹੈ ਵੀ ਜੇ ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਹੋ ਚੁੱਕਿਆ, ਇਹ ਹੋਣ ਤੋਂ ਬਾਅਦ, ਸਾਰਾ ਇੰਸੀਡੈਂਸ ਹੋਣ ਤੋਂ ਬਾਅਦ doctor ਨੂੰ ਚੈੱਕ ਕਰਾਉਣਾ ਬਹੁਤ ਜ਼ਰੂਰੀ ਹੈ, ਚਾਹੇ ਉਹਦਾ ਦੌਰਾ ਰੁਕ ਗਿਆ ਚਾਹੇ ਨਹੀਂ ਰੁਕਿਆ, ਕਿਉਂਕਿ ਪਹਿਲਾ ਦੌਰਾ ਅਸੀਂ ਛੱਡ ਸਕਦੇ ਹਾਂ, ਪਰ ਜਿਹੜੇ ਬੱਚੇ ਇਸ ਦੌਰੇ ਫਿਬਰਾਈਲ ਸੀਜ਼ਰ 'ਚ ਆਉਂਦੇ ਨੇ, ਇਹਨਾਂ ਨੂੰ ਦੁਬਾਰਾ ਕੰਪਲੇਂਟ ਹੋ ਸਕਦੀ ਹੈ। ਨੱਬੇ ਪਰਸੈਂਟ ਕੇਸਿਸ 'ਚ ਨਹੀਂ ਹੁੰਦੀ, ਬਟ ਜੇ ਹੋ ਜਾਂਦੀ ਹੈ ਤਾਂ ਫਿਰ ਉਹ ਹੈ ਕਿ ਪਹਿਲਾ ਦੌਰਾ ਅਸੀਂ ਰੂਲ ਆਊਟ ਕਰਨਾ ਹੁੰਦਾ ਕਿ ਉਹ ਫਿਬਰਾਈਲ ਸੀਜ਼ਰ ਸੀ ਕਿ ਨਹੀਂ। ਹਾਂ, ਉਹਦੇ ਲਈ ਫਿਰ ਹਸਪਤਾਲ 'ਚ ਇੱਕ ਵਾਰੀ doctor ਨੂੰ ਚੈੱਕ ਕਰਾਉਣਾ ਜ਼ਰੂਰੀ ਹੈ।
ਟੈਂਪਰੇਚਰ ਦੀ ਮੈਂ ਗੱਲ ਕਰਾਂ, ਕਿੰਨਾ ਕੁ ਜ਼ਿਆਦਾ ਵੱਧ ਜਾਂਦਾ? ਕਿਉਂਕਿ ਆਪਾਂ ਨਾਰਮਲੀ ਦੇਖਦੇ ਇੱਕ ਸੌ ਦੋ, ਇੱਕ ਸੌ ਤਿੰਨ ਤੋਂ ਉੱਪਰ ਨਹੀਂ ਜਾਂਦਾ, ਪਰ ਜਦੋਂ ਇਸ ਤਰੀਕੇ ਦਾ ਟੈਂਪ ਹੁੰਦਾ ਹੈ, ਬੱਚੇ ਨਾਲ ਹਾਦਸਾ ਹੁੰਦਾ, ਕਿ ਮੈਂ ਦੇਖਿਆ ਇੱਕ ਸੌ ਅੱਠ ਅੱਠ ਤੱਕ ਟੈਂਪਰੇਚਰ ਜਿਹੜਾ ਵੱਧ ਜਾਂਦਾ। ਬਿਲਕੁਲ ਗੱਲ ਸੱਚ ਹੈ?
ਨਹੀਂ, ਇੱਕ ਸੌ ਅੱਠ ਤੱਕ ਤਾਂ ਦੇਖੋ ਸਾਡੇ ਕੋਲ ਹਜੇ ਡਾਕੂਮੈਂਟ ਨਹੀਂ ਹੋਇਆ। Usually sudden rise of temperature ਨਾਲ ਇਹ ਸੀਜ਼ਰ ਪ੍ਰਵੋਕ ਹੁੰਦੇ ਨੇ, ਜਿਹੜੇ ਕਿ ਇੱਕ ਸੌ ਤਿੰਨ, ਇੱਕ ਸੌ ਚਾਰ ਤੱਕ, ਮੈਕਸਿਮਮ ਇੱਕ ਸੌ ਪੰਜ, ਕਿਉਂਕਿ ਇਸ ਤੋਂ ਵੱਧ ਤਾਂ ਪੇਸ਼ੈਂਟਸ ਵੀ ਆਪਣੇ ਘਰ ਨਹੀਂ ਰੱਖਣਗੇ ਬੱਚਾ ਨਾ। ਇੱਕ ਸੌ ਦੋ, ਇੱਕ ਸੌ ਤਿੰਨ ਤੱਕ ਤਾਂ ਫਿਰ ਵੀ ਮੈਨੇਜ ਕਰ ਲੈਂਦੇ ਨੇ। ਇਸ ਤੋਂ ਬਾਅਦ ਫਿਰ ਉਹਨਾਂ ਨੂੰ ਹਸਪੀਟਲ ਸਮਝ ਲਓ ਆਉਣਾ ਉਹਨਾਂ ਦੀ ਇੱਕ ਮਜਬੂਰੀ ਹੋ ਜਾਂਦੀ ਹੈ, ਠੀਕ ਹੈ ਨਾ? ਉਸ ਕੇਸ 'ਚ ਫਿਰ ਅਸੀਂ ਬੱਚੇ ਨੂੰ ਬੁਖਾਰ ਉਤਾਰਨ ਦੇ ਕਈ ਵਾਰ ਟੀਕਾ ਵੀ ਲਗਾਉਣਾ ਪੈਂਦਾ, ਆਈਵੀ ਪੈਰਾਸੀਟਾਮੋਲ ਦੇਣਾ ਪੈਂਦਾ। ਪਰ ਘਰੇ ਐਡਵਾਈਸ ਇਹੀ ਹੈ ਕਿ ਤੁਸੀਂ ਦੌਰਾ ਜ਼ਰੂਰ ਰੋਕ ਸਕਦੇ ਹੋ, ਬਟ ਰੋਕਣ ਤੋਂ ਬਾਅਦ ਹਸਪਤਾਲ ਜ਼ਰੂਰ ਚੈੱਕ ਕਰਵਾਓ।
ਮਤਲਬ ਇੱਕ ਵਾਰੀ ਚੈੱਕਅਪ ਕਰਾਉਣਾ ਬਹੁਤ ਜ਼ਰੂਰੀ ਹੈ।
Yes yes yes.
ਤੇ ਮੈਮ ਦੱਸੋਗੇ ਕਿ ਛੇ ਮਹੀਨੇ ਤੋਂ ਲੈ ਕੇ ਛੇ ਸਾਲ ਤੱਕ ਇਹ ਬੱਚਿਆਂ ਦੇ ਵਿੱਚ ਨਾਰਮਲੀ ਬਿਮਾਰੀ ਜਿਹੜੀ ਹੈ ਪਾਈ ਜਾ ਰਹੀ ਹੈ। ਪਹਿਲਾਂ ਦੇ ਅ, ਮੁਕਾਬਲੇ ਜੇ ਮੈਂ ਹੁਣ ਦੀ ਗੱਲ ਕਰਾਂ, ਕਿੰਨੇ ਕੁ ਬਿਮਾਰੀ ਜਿਹੜੀ ਹੈ ਪਾਈ ਜਾ ਰਹੀ ਹੈ ਤੇ ਕਾਰਨ ਕੀ ਬਣ ਰਿਹਾ ਇਹਦੇ ਪਿੱਛੇ?
ਦੇਖੋ, ਕਾਰਨ ਮੈਂ ਤੁਹਾਨੂੰ ਇਹ ਦੱਸਿਆ ਕਿ ਇਹਦਾ ਹਜੇ ਤੱਕ ਕੋਈ ਐਜ਼ ਸੱਚ ਪ੍ਰੂਫ ਨਹੀਂ ਮਿਲਿਆ। ਦੂਸਰਾ ਹੈ ਕਿ ਮੈਨੂੰ ਲੱਗਦਾ ਕਿ ਅਗਰ ਇਹ ਚੀਜ਼ਾਂ ਹੋ ਰਹੀਆਂ ਤਾਂ ਪੇਸ਼ੈਂਟਸ ਦੇ ਜਿਹੜੇ ਗਾਰਡੀਅਨਸ ਨੇ, ਉਹ ਅਵੇਅਰ ਹੋ ਰਹੇ ਨੇ। ਜਿਹੜੀ ਚੀਜ਼ਾਂ ਹੁੰਦੀਆਂ ਹੋਣਗੀਆਂ, ਜਿਹੜੇ ਆਪਣੇ ਲੈਵਲ ਤੇ ਪਹਿਲਾਂ ਠੀਕ ਕਰ ਰਹੇ ਨੇ, ਬਟ ਹੁਣ ਇਹ ਕਿ ਹਸਪੀਟਲ ਆ ਰਹੇ ਆ, ਸਮਝਦਾਰ ਹੋ ਰਹੇ ਆ, ਜਿਹੜਾ ਕਿ ਉਹਨਾਂ ਲਈ ਵੀ ਚੰਗੀ ਗੱਲ ਹੈ।
ਹੈ ਨਾ, ਬੱਚੇ ਦੇ ਵਿੱਚ ਹੋਰ ਕਾਫੀ ਕਾਰਨ ਕਰਕੇ ਦੌਰੇ ਪੈ ਸਕਦੇ ਨੇ, ਉਹ ਜ਼ਰੂਰ ਇਹ ਉਸ ਇਸ ਉਮਰ ਦੇ ਵਿੱਚ ਸਾਨੂੰ ਰੂਲ ਆਊਟ ਕਰਨੇ ਪੈਂਦੇ ਆ।
ਅੱਛਾ, ਆਪਾਂ ਦੇਖਦੇ ਕਿ ਕਈ ਵਾਰੀ ਨਾ ਬੱਚਾ ਬੇਹੋਸ਼ ਹੋ ਜਾਂਦਾ ਤੇ ਘਰਦੇ ਨਾ ਆਪਣੇ ਇਲਾਜ ਕਰਨ ਲੱਗ ਜਾਂਦੇ ਨੇ ਵੀ ਚਲੋ ਇਹਨੂੰ ਛਿੱਟੇ ਮਾਰਤੇ ਜਾਂ ਫਿਰ ਕੁਝ ਲਾਈਕ ਮੈਡੀਸਨ ਦੇਤੀ ਜਾਂ ਕੁਝ ਹੋਰ ਕਰਤਾ ਵੀ ਹੈ ਨਾ, ਠੀਕ ਹੋ ਜਾਂਦਾ, ਬੱਚੇ ਨੂੰ ਹੋਸ਼ ਵੀ ਆ ਜਾਂਦਾ ਕੁਝ ਟਾਈਮ ਬਾਅਦ। ਲੱਗਦਾ ਕਿ ਇਹ ਜਿਹੜੇ ਟੋਟਕੇ ਅਪਣਾਉਣੇ ਚਾਹੀਦੇ, ਘਰ ਦੇ ਇਲਾਜ ਜਿਹੜੇ ਕਰਨੇ ਚਾਹੀਦੇ?
ਨਹੀਂ, ਇਸ ਤਰ੍ਹਾਂ ਦੀ ਦੇਖੋ ਸਾਡੀ ਸਾਇੰਟੀਫਿਕ ਸਟੱਡੀਜ਼ 'ਚ ਤਾਂ ਕੁਛ ਨਹੀਂ ਕਹਿੰਦੀ।
ਹਾਂ।
ਸਾਡੇ 'ਚ ਤਾਂ ਇਹ ਕਈ ਹੁੰਦੇ ਨੇ ਚੱਪਲ ਨੂੰ ਸਮੈਲ ਕਰਾਉਂਦੇ ਨੇ ਜਾਂ ਥੱਪੜ ਮਾਰਦੇ ਨੇ, ਇਹ ਚੀਜ਼ਾਂ ਨਾਲ ਦੌਰੇ ਨਹੀਂ ਰੋਕੇ ਜਾ ਸਕਦੇ, ਹੈ ਨਾ।
ਹਾਂ। ਜੀ।
ਤਾਂ ਇਹ ਸਗੋਂ ਹੋਰ ਨੁਕਸਾਨਦਾਇਕ ਹੋ ਸਕਦੇ। ਤੁਸੀਂ ਇਨਫੈਕਸ਼ਨ ਨੂੰ ਬੱਚੇ ਨੂੰ ਪ੍ਰੋਨ ਕਰ ਰਹੇ ਹੋ, ਮੂੰਹ ਦੇ ਵਿੱਚ ਹੱਥ ਪਾ ਰਹੇ ਹੋ, ਸਗੋਂ ਬੱਚੇ ਦੀ ਟੰਗ ਬਾਈਟ ਦਾ ਡਰ ਹੈ, ਜਿਹੜਾ ਡੀਲ ਕਰ ਰਿਹਾ ਉਹਦੇ ਬਾਈਟ ਦਾ ਹੋਣ ਦਾ ਡਰ ਹੈ।
ਹੂੰ।
ਤਾਂ ਇਸ ਲਈ ਇਹ ਹੈ ਕਿ doctor ਦੀ ਸਲਾਹ ਮੰਨ ਕੇ ਉਹਨਾਂ ਨੂੰ ਜੋ ਐਡਵਾਈਸ ਕਰਨਗੇ ਤਾਂ ਉਹ ਫੋਲੋ ਕਰਨਾ ਚਾਹੀਦਾ।
ਤੇ ਮੈਮ, ਜੇਕਰ ਤੁਹਾਡੇ ਕੋਲ ਇਸ ਕੰਡੀਸ਼ਨ ਦੇ ਵਿੱਚ ਬੱਚਾ ਆਉਂਦਾ, ਕਿੰਨੇ ਟਾਈਮ ਤੱਕ ਤੁਸੀਂ ਆਪਣੇ ਕੋਲ ਰੱਖਦੇ ਹੋ, ਕਿੰਨੇ ਟਾਈਮ ਤੱਕ ਉਹਨੂੰ ਜਿਹੜਾ ਠੀਕ ਪ੍ਰੋਪਰ ਠੀਕ ਕਰਕੇ ਉਹਦੇ ਘਰ ਭੇਜਣ ਦੀ ਜਿਹੜੀ ਤਿਆਰੀ ਤੁਹਾਡੇ ਵੱਲੋਂ ਕੀਤੀ ਜਾਂਦੀ ਹੈ?
ਦੇਖੋ, ਸਾਡੇ ਕੋਲ ਜਦ ਬੱਚਾ ਆਉਂਦਾ, ਅਸੀਂ ਸਭ ਤੋਂ ਪਹਿਲਾਂ ਉਹਦੀ ਚੰਗੀ ਤਰ੍ਹਾਂ ਹਿਸਟਰੀ ਲਈਦੀ ਹੈ। ਉਹ ਹਿਸਟਰੀ ਤੋਂ ਹੀ ਤੁਹਾਨੂੰ ਸੈਵਨਟੀ ਏਟੀ ਪਰਸੈਂਟ ਪਤਾ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ this is just a simple case of febrile seizure. Otherwise ਸਾਨੂੰ ਇਨਵੈਸਟੀਗੇਸ਼ਨਸ ਹੁੰਦੀਆਂ ਨੇ, ਜੇ ਬੱਚੇ ਦੇ ਕੋਈ ਇਨਫੈਕਸ਼ਨ ਚੱਲ ਰਹੀ ਹੈ ਉਹਨੂੰ ਅਸੀਂ ਰੂਲ ਆਊਟ ਕਰਨਾ ਹੁੰਦਾ, ਜਾਂ ਕਈ ਵਾਰ ਦਿਮਾਗ ਦਾ ਇੱਕ ਸਕੈਨ ਵਗੈਰਾ ਕਰਾਉਣ ਦੀ ਲੋੜ ਪੈਂਦੀ, ਅਸੀਂ ਉਹ ਕਰਵਾਉਂਦੇ ਹਾਂ। ਸੈਵਨਟੀ ਏਟੀ ਪਰਸੈਂਟ ਕੇਸਿਸ 'ਚ ਵੈਸੇ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ, ਸਿਰਫ ਉਹਨੂੰ ਐਡਵਾਈਸ ਕਰੀਦਾ, ਅਗਲੀ ਪ੍ਰੀਕੋਸ਼ਨਸ ਦੇਈਦੀਆਂ ਨੇ ਵੀ ਜਿਸ ਤਰ੍ਹਾਂ ਦਾ ਕੁਛ ਹੁੰਦਾ ਤੁਸੀਂ ਇਹ ਘਰ ਕਰ ਸਕਦੇ ਹੋ ਅਤੇ ਉਸ ਤੋਂ ਬਾਅਦ ਹਸਪਤਾਲ ਲੈ ਕੇ ਆ ਸਕਦੇ ਹੋ।
ਹੂੰ। ਜੀ ਮੈਮ, ਕੀ ਕਹਿਣਾ ਚਾਹੋਗੇ, ਕੀ ਐਡਵਾਈਸ ਜਿਹੜੇ ਪੇਰੈਂਟਸ ਨੇ, ਕਿਉਂਕਿ ਦਿਨ ਪ੍ਰਤੀ ਦਿਨ ਇਹ ਇੱਦਾਂ ਦੇ ਕੇਸ ਜਿਹੜੇ ਨੇ ਵੱਧਦੇ ਹੋਏ ਨਜ਼ਰ ਆ ਰਹੇ ਨੇ, ਕੀ ਉਹਨਾਂ ਨੂੰ ਐਡਵਾਈਸ ਦੇਣਾ ਚਾਹੋਗੇ?
ਮੇਰੇ ਵੱਲੋਂ ਐਡਵਾਈਸ ਇਹੀ ਹੈ ਕਿ ਤੁਸੀਂ ਥੋੜ੍ਹਾ ਸੇ ਜ਼ਿਆਦਾ, ਅੱਛੀ ਗੱਲ ਹੈ ਕਿ ਕੌਨਸ਼ੀਅਸ ਹੋ ਰਹੇ ਹੋ, ਅਵੇਅਰ ਹੋ ਰਹੇ ਹੋ। ਜਿਸ ਤਰ੍ਹਾਂ ਬੱਚੇ ਨੂੰ ਕੋਈ ਵੀ ਦਿੱਕਤ ਆਉਂਦੀ ਹੈ, ਘਰ ਇਲਾਜ ਕਰਨ ਦੀ ਕੋਸ਼ਿਸ਼ ਨਾ ਕਰੋ, ਜਲਦ ਤੋਂ ਜਲਦ ਆਪਣੇ ਨੇੜੇ ਵਾਲੇ doctor, ਬੱਚਿਆਂ ਦੇ doctor ਸਪੈਸੀਫਿਕਲੀ, ਉਹਨਾਂ ਨੂੰ ਦਿਖਾਓ, ਨਹੀਂ ਤਾਂ ਸਿਵਲ ਹਸਪਤਾਲ ਤਾਂ ਚੌਵੀ ਘੰਟੇ ਸਾਡਾ ਖੁੱਲ੍ਹਾ ਹੀ ਹੈ। ਜਦ ਵੀ ਤੁਹਾਨੂੰ ਲੱਗੇ ਕਿ ਬੱਚੇ ਦੇ ਵਿੱਚ ਜਿਵੇਂ ਬੁਖਾਰ ਤੁਹਾਨੂੰ ਲੱਗ ਰਿਹਾ, ਸਿਰ ਗਰਮ ਲੱਗ ਰਿਹਾ, ਤਾਂ ਇਹਨੂੰ ਜ਼ਰੂਰ ਡਾਕੂਮੈਂਟ ਕਰੋ, ਥਰਮਾਮੀਟਰ ਨਾਲ ਡਾਕੂਮੈਂਟ ਕਰੋ, ਈਵਨ ਰਿਟਨ ਜੇ ਤੁਸੀਂ ਲਿਖ ਸਕਦੇ ਹੋ। ਜੇ ਦੋ ਤਿੰਨ ਦਿਨ ਦਾ ਬੁਖਾਰ ਤੁਹਾਨੂੰ ਲੱਗ ਰਿਹਾ ਕਿ ਬੱਚੇ ਨੂੰ ਆ ਰਿਹਾ, ਤਾਂ ਉਹਦੇ ਬਲੱਡ ਟੈਸਟ ਜ਼ਰੂਰੀ ਹੁੰਦੇ ਨੇ, doctor ਨੂੰ ਦਿਖਾਉਣਾ ਜ਼ਰੂਰੀ ਹੈ।
ਜੇ ਬੱਚਾ ਨਾਰਮਲ ਹੈ ਫਿਰ ਉਸ ਤੋਂ ਬਾਅਦ ਵੀ ਦਿਖਾ, ਜੇ ਬੱਚਾ ਨਾਰਮਲ ਹੈ, ਹੈ ਨਾ, ਉਹਨੂੰ ਕੁਛ ਨਹੀਂ ਹੈਗਾ, ਉਹਦੇ ਬਾਅਦ ਉਹਦੇ ਵਿੱਚ ਵੀ ਉਹਦਾ ਟੈਂਪਰੇਚਰ ਰਿਕਾਰਡ ਕਰਨਾ ਜ਼ਰੂਰੀ ਹੈ?
ਨਹੀਂ, ਤੇ ਹਰ ਟਾਈਮ ਟੈਂਪਰੇਚਰ ਰਿਕਾਰਡ ਨਹੀਂ, during the period of illness ਜੇ ਤੁਹਾਨੂੰ ਲੱਗਦਾ ਕਿ ਬੱਚਾ ਤੁਹਾਡਾ ਨੋਰਮਲ ਐਕਟੀਵਿਟੀ ਤੋਂ ਹਟ ਗਿਆ ਹੈ ਜਾਂ ਬੱਚਾ ਢਿੱਲਾ ਸੁਸਤ ਲੱਗ ਰਿਹਾ, ਉਸ ਦੌਰਾਨ ਤੁਸੀਂ ਜ਼ਰੂਰ ਫੀਵਰ ਚੈੱਕ ਕਰੋ ਜੇ ਤੁਹਾਨੂੰ ਲੱਗਦਾ ਬੱਚਾ ਫਿਬਰਾਈਲ ਹੈ।